ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਕਾਫੀ ਦਿਨਾਂ ਬਾਅਦ ਜਾਂ ਕਹਿ ਲਓ ਤਕਰੀਬਨ ਗੁਰਪੁਰਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਤੋਂ ਬਾਅਦ ਦੂਜੀ ਜਾਂ ਤੀਜੀ ਵੀਡੀਓ ਪਾਉਣ ਲੱਗੇ ਹਾਂ ਔਰ ਸੰਗਤ ਦੇ ਨਾਲ ਸ਼ੇਅਰ ਕਰਨਾ ਚਾਹੁੰਦੇ ਹਾਂ, ਕਿਉਂਕਿ ਜੋ ਸਤਿਗੁਰੂ ਰਵਿਦਾਸ ਚੌਂਕ ਦੇ ਵਿੱਚ ਦੇਖਭਾਲ ਕਰਦੇ ਸੀ ਉਸ ਦੀ ਹਾਲਤ ਤੁਸੀਂ ਆਪ ਦੇਖ ਸਕਦੇ ਹੋ ਕਿਹੋ ਜਿਹੀ ਹੈ। ਸੋ ਅੱਜ ਦਰਸ਼ਨ ਕਰਾਈਏ ਤੁਹਾਨੂੰ ਇਹ ਚੌਂਕ ਦੀ ਜੋ ਹਾਲਤ ਹੈ, ਕਿਉਂਕਿ ਅੱਜ ਤੋਂ ਮਹੀਨਾ ਕੁ ਪਹਿਲਾਂ ਇਸ ਚੌਂਕ ਦੀ ਹਾਲਤ ਜਿਵੇਂ ਇੱਕ ਬੰਜਰ ਜ਼ਮੀਨ ਹੁੰਦੀ ਹੈ ਉਸ ਤਰ੍ਹਾਂ ਦੀ ਹੋ ਗਈ ਸੀ, ਪਰ ਬਾਰਿਸ਼ ਪੈਣ ਦੇ ਕਾਰਨ ਘਾਹ ਤਾਂ ਹਰਾ ਹੋ ਗਿਆ, ਪਰ ਇਸ ਦੀ ਕੋਈ ਵੀ ਕਟਾਈ ਜਾਂ ਸਾਫ਼ ਸਫਾਈ ਨਹੀਂ ਹੈ। ਦੇਖੋ ਹਾਲਤ ਇਸ ਚੌਂਕ ਦੀ। ਬੂਟੇ ਜੋ ਹਰੇ ਭਰੇ ਸੀਗੇ ਕਿਸੇ ਟਾਈਮ ਬਹੁਤ ਸੋਹਣੇ ਸੋਹਣੇ ਫੁੱਲ ਲੱਗੇ ਹੋਏ ਸੀ, ਤੇ ਹੁਣ ਤੁਸੀਂ ਆਪ ਦੇਖ ਲਓ ਇਸ ਚੌਂਕ ਦੀ ਹਾਲਤ। ਜਦ ਕਿ ਇਸ ਚੌਂਕ ਦੀ ਜੋ ਦੇਖਭਾਲ ਆ ਉਹ ਜ਼ਿੰਮੇਵਾਰੀ ਕਾਰਪੋਰੇਸ਼ਨ ਦੀ ਬਣਦੀ ਆ। ਮਾਲੀ ਰੱਖਿਆ ਹੁੰਦਾ, ਮਾਲੀ ਦੀ ਤਨਖਾਹਾਂ ਵੀ ਦਿੰਦੇ ਆ। ਇਸ ਦੇ ਉੱਪਰ ਬਹੁਤ ਸਾਰਾ ਪੈਸਾ ਖਰਚਿਆ ਜਾਂਦਾ, ਪਰ ਉਹ ਪੈਸਾ ਜਾਂਦਾ ਕਿੱਥੇ ਆ ਉਹ ਆਪ ਸਭ ਦੇਖ ਸਕਦੇ ਹੋ ਕਿ ਜੋ ਬੂਟੇ ਲਾਏ ਸੀਗੇ ਵੀ ਅਸੀਂ ਆਪ ਲਾਏ ਸੀਗੇ, ਆਪ ਲਾਏ ਸੀਗੇ ਤਾਂ ਪਰ ਹੁਣ ਉਹ ਬੂਟੇ ਸੁੱਕ ਚੁੱਕੇ ਆ ਕਾਫੀ। ਇਹ ਦੁਬਾਰਾ ਬਰਸਾਤ ਹੋਣ ਕਾਰਨ ਹਰੇ ਭਰੇ ਤਾਂ ਹੋ ਗਏ, ਪਰ ਇਸ ਨੂੰ ਜੋ ਹਾਲਤ ਹੈ ਦੇਖੋ, ਇਹ ਜੋ ਇੱਕ ਦੀਵਾਰ ਦੀ ਤਰ੍ਹਾਂ ਇਹ ਬਾੜ ਹੁੰਦੀ ਸੀਗੀ ਲੱਗੀ, ਪਰ ਇਹ ਦੇਖੋ ਇਹਦੀ ਕਟਿੰਗ ਨਾ ਹੋਣ ਕਾਰਨ ਘਾਹ ਦੇਖੋ ਕਿੱਡਾ ਕਿੱਡਾ ਘਾਹ ਹੋਇਆ ਆ। ਆਹ ਦੇਖੋ ਆਹ ਬੂਟੇ ਸੁੱਕ ਚੁੱਕੇ ਆ। ਸੋ ਆਹ ਦੇਖ ਲਓ ਹਾਲਤ ਬਹੁਤ ਤਰਸਯੋਗ ਹੈ ਚੌਂਕ ਦੀ। ਕੋਈ ਲੱਗਦਾ ਨਹੀਂ ਵੀ ਕਿ ਇਹ ਕੋਈ ਸਰਕਾਰੀ ਚੌਂਕ ਆ ਜਾਂ ਕਿਸੇ ਗੁਰੂ ਦੇ ਨਾਮ ਤੇ ਚੌਂਕ ਬਣਿਆ ਹੋਇਆ। ਇਸ ਤਰ੍ਹਾਂ ਲੱਗਦਾ ਜਿੱਦਾਂ ਆਮ ਹੀ ਹੁੰਦਾ ਕਿਸੇ ਦੇ ਘਰ, ਔਰ ਉਸ ਘਰ ਦੇ ਵਿੱਚ ਕੋਈ ਦੇਖਭਾਲ ਕਰਨ ਵਾਲਾ ਨਹੀਂ ਹੈਗਾ। ਨਾ ਹੀ ਸਰਕਾਰ ਤੇ ਨਾ ਹੀ ਸਤਿਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਦੇ ਵਿੱਚ ਕੋਈ ਪਿਆਰ ਹੈ ਗੁਰੂ ਦੇ ਪ੍ਰਤੀ ਕਿ ਇਸ ਚੌਂਕ ਨੂੰ ਦੁਬਾਰਾ ਇਹਦੀ ਦੇਖਭਾਲ ਕੀਤੀ ਜਾਵੇ ਜਾਂ ਇਸ ਨੂੰ ਦੇਖਿਆ ਜਾਵੇ। ਆਹ ਦੇਖ ਲਓ ਤੁਸੀਂ ਆਪ ਹਾਲਤ ਚੌਂਕ ਦੀ। ਜੈ ਗੁਰਦੇਵ, ਧੰਨ ਗੁਰਦੇਵ ਜੀ।